ਆਖਰਕਾਰ ਫਿਲਮ ਸਟਾਰ ਤੇ ਸੰਸਦ ਕੰਗਣਾ ਰਣੌਤ ਨੂੰ ਮਾਤਾ ਮਹਿੰਦਰ ਕੌਰ ਜੀ ਦੇ ਅੱਗੇ ਝੁਕਣਾ ਪਿਆ। ਝੁਕਣ ਤੋਂ ਪਹਿਲਾਂ ਦਾ ਇੱਕ ਵੀਡੀਓ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਜਿਸ ਨੂੰ ਲੈ ਕੇ ਕੰਗਣਾ ਰਣੌਤ ਜਿਹੜੀ ਹੈ ਉਹ ਕਾਫੀ ਮਤਲਬ ਲੱਗ ਰਹੀ ਸੀ ਕਿ ਜਿਵੇਂ ਉਸ ਨੂੰ ਕਿਸੇ ਚੀਜ਼ ਦਾ ਡਰ ਹੀ ਨਹੀਂ ਹੈ, ਭੈ ਹੀ ਨਹੀਂ ਹੈ। ਦੋਸਤੋ, POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਗੱਲ ਇਸ ਤਰ੍ਹਾਂ ਹੈ ਕਿ ਕੋਈ ਵੀ ਚੀਜ਼ ਆਪਾਂ ਜਦੋਂ ਉੱਪਰ ਨੂੰ ਸੁੱਟਦੇ ਹਾਂ ਤਾਂ ਇਹ ਕੁਦਰਤ ਦਾ ਕਾਨੂੰਨ ਹੈ ਕਿ ਉਸਨੇ ਨੀਚੇ ਆਉਣਾ ਹੀ ਆਉਣਾ ਹੁੰਦਾ ਹੈ। ਕੰਗਣਾ ਰਣੌਤ ਬੜਬੋਲੀ ਹੈ ਔਰ ਕਈ ਤਰ੍ਹਾਂ ਦੇ ਕਮੈਂਟ ਜਿਹੜੇ ਹੈ ਲੋਕ ਅਲੱਗ-ਅਲੱਗ ਭਾਸ਼ਾਵਾਂ ਦੇ ਵਿੱਚ ਦੇ ਰਹੇ ਨੇ, ਲੇਕਿਨ POSU-NAMA ਚੈਨਲ ਤੇ ਕਿਉਂਕਿ ਔਰਤ ਸਾਡੇ ਸਮਾਜ ਦਾ ਇੱਕ ਉਹ ਹਿੱਸਾ ਹੈ ਜਿਸ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਰਿਸਪੈਕਟ ਕਰਨੀ, ਇੱਜ਼ਤ ਦੇਣੀ ਇਹ ਸਾਡੇ ਪੰਜਾਬੀਆਂ ਦੇ ਖੂਨ ਦੇ ਵਿੱਚ ਹੈ। ਅਸੀਂ ਅੱਜ ਵੀ ਔਰਤ ਹੋਣ ਦੇ ਨਾਤੇ ਇਸ ਦੀ ਇੱਜ਼ਤ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਪਰ ਜਿਸ ਤਰ੍ਹਾਂ ਦੀਆਂ ਹਰਕਤਾਂ ਇਹ ਔਰਤ ਇਹਨਾਂ ਦਿਨਾਂ ਵਿੱਚ ਕਰ ਰਹੀ ਹੈ, ਜਿਸ ਤਰ੍ਹਾਂ ਦੇ ਬਿਆਨਬਾਜ਼ੀ ਨੂੰ ਲੈ ਕੇ ਇਹ ਔਰਤ ਵਾਇਰਲ ਹੋ ਰਹੀ ਹੈ, ਉਸ ਤੋਂ ਲੱਗਦਾ ਹੈ ਕਿ ਸੱਚਮੁੱਚ ਇਹ ਇੱਜ਼ਤ ਕਰਵਾਉਣ ਦੇ ਕਾਬਿਲ ਨਹੀਂ ਹੈ। ਮਾਤਾ ਮਹਿੰਦਰ ਕੌਰ ਜੀ ਨੂੰ ਉਸ ਵੇਲੇ ਉਸ ਵੇਲੇ ਇਹ ਸ਼ਬਦ ਕਹੇ ਸੀ ਕਿ ਸੌ ਸੌ ਰੁਪਏ ਦੇ ਵਿੱਚ ਇਹ ਸਾਰੀਆਂ ਆਈਆਂ ਹੋਈਆਂ ਆ, ਔਰ ਜਦਕਿ ਮਾਤਾ ਮਹਿੰਦਰ ਕੌਰ ਜੀ ਦੇ ਕੋਲੋਂ ਮਾਫੀ ਮੰਗਣ ਤੋਂ ਬਾਅਦ ਉਹ ਗੱਲ ਕਹਿ ਰਹੀ ਹੈ ਕਿ ਅਸੀਂ ਤਾਂ ਜ਼ਮੀਨਾਂ ਛਡਵਾਉਣ ਵਾਸਤੇ, ਅਸੀਂ ਤਾਂ ਕਾਲੇ ਕਾਨੂੰਨ ਨੂੰ ਵਾਪਸ ਕਰਵਾਉਣ ਵਾਸਤੇ ਜਦੋਜਹਿਦ ਕਰ ਰਹੇ ਸੀ, ਲੇਕਿਨ ਇਸ ਕੰਗਣਾ ਨੇ ਅਜਿਹਾ ਇੱਕ ਬਿਆਨ ਦਿੱਤਾ ਹੈ ਕਿ ਮੇਰੇ ਦਿਲ ਨੂੰ ਛੂ ਗਿਆ। ਔਰ ਇੰਨੀ ਭੱਦੀ ਸ਼ਬਦਾਵਲੀ ਦੇ ਵਿੱਚ ਇਸ ਔਰਤ ਨੇ ਇਹ ਸ਼ਬਦ ਕਹੇ ਸੀ, ਅੱਜ ਉਸ ਨੂੰ ਮੂੰਹ ਦੀ ਖਾਣੀ ਪਈ ਹੈ। ਮਾਫੀ ਮੰਗਣਾ, ਦੇਖੋ ਇੱਕ ਮਾਫੀ ਹੱਥ ਜੋੜ ਕੇ ਮੰਗ ਲੈਣੀ, ਇਹ ਇੰਨੇ ਚਾਰ ਸਾਲ ਚਾਰ ਸਾਲਾਂ ਤੋਂ ਬਾਅਦ ਜੇ ਇਹ ਕੰਮ ਤੂੰ ਪਹਿਲਾਂ ਹੀ ਕਰ ਲੈਂਦੀ ਤਾਂ ਤੇਰੀ ਇੰਨੀ ਖੱਜਲ ਖੁਆਰੀ ਨਾ ਹੁੰਦੀ ਔਰ ਲੋਕ ਤੇਰੇ ਤੇ ਥੂ ਥੂ ਨਾ ਕਰਦੇ, ਕਿਉਂਕਿ ਜ਼ੁਬਾਨ ਜਿਹੜੀ ਹੈ ਉਹ ਹਮੇਸ਼ਾ ਵਾਸਤੇ ਇੱਜ਼ਤ ਕਰਵਾਉਂਦੀ ਵੀ ਹੈ ਔਰ ਇੱਜ਼ਤ ਲੈਂਦੀ ਵੀ ਹੈ। ਇਹੀ ਜ਼ੁਬਾਨ ਛਿੱਤਰ ਵੀ ਪਵਾ ਦਿੰਦੇ ਹੈ ਔਰ ਕੱਖਾਂ ਦੀ ਤਰ੍ਹਾਂ ਰਸਤਿਆਂ ਦੇ ਵਿੱਚ ਰੋਲ ਵੀ ਦਿੰਦੇ ਆ। ਹੁਣ ਕੰਗਣਾ ਰਣੌਤ ਨੇ ਬੜੀ ਕੋਸ਼ਿਸ਼ ਕੀਤੀ ਸੀ ਕਿ ਮਤਲਬ ਵੀਡੀਓ ਕਾਨਫਰੰਸ ਦੇ ਰਾਹੀਂ ਮੇਰੀ ਜਿਹੜੀ ਹੈ ਸੁਣਵਾਈ ਹੋਵੇ, ਲੇਕਿਨ ਮਾਨਯੋਗ ਕੋਰਟ ਨੇ ਉਸ ਦੀ ਇੱਕ ਨਹੀਂ ਮੰਨੀ, ਉਸ ਨੂੰ ਕਿਹਾ ਕਿ ਤੂੰ ਫਿਜ਼ੀਕਲੀ ਬਠਿੰਡਾ ਅਦਾਲਤ ਦੇ ਵਿੱਚ ਪੇਸ਼ ਹੋ ਕੇ ਆਪਣਾ ਪੱਖ ਰੱਖ। ਲੇਕਿਨ ਕੰਗਣਾ ਨੇ ਹੱਥ ਜੋੜ ਕੇ ਮਾਫੀ ਮੰਗੀ ਔਰ ਮਤਲਬ ਕਿ ਮੇਰੀਆਂ ਮਾਤਾਵਾਂ ਵਰਗੀ ਹੈ, ਜੇ ਮੈਂ ਭੁੱਲ ਚੁੱਕ ਕੀਤੀ ਹੈ ਤਾਂ ਮੈਨੂੰ ਮਾਫ ਕਰ ਦਿਓ, ਵਗੈਰਾ ਵਗੈਰਾ ਜੋ ਸ਼ਬਦ ਹੁੰਦੇ ਹੈ, ਲੇਕਿਨ ਪਛਤਾਵਾ ਉਸਦੇ ਚਿਹਰੇ ਤੋਂ ਸ਼ਰੇਆਮ ਨਜ਼ਰ ਆ ਰਿਹਾ ਸੀ। ਬਹੁਤ ਸਾਰੇ ਗੀਤ ਇਹ ਵੀ ਚੱਲ ਰਹੇ ਨੇ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ, ਕਿਉਂਕਿ ਇਹ ਬਿਆਨਬਾਜ਼ੀ ਕੋਈ ਮਾਮੂਲੀ ਬੰਦਾ ਤਾਂ ਕਰ ਹੀ ਨਹੀਂ ਸਕਦਾ। ਤੁਸੀਂ ਦੇਖੋ ਕਿ ਸਾਢੇ ਚਾਰ ਸਾਲਾਂ ਬਾਅਦ ਮਾਫੀ ਮੰਗਣੀ ਔਰ ਤਕਰੀਬਨ ਦੋ ਸਾਲ ਤੱਕ ਦੇ ਸਮੇਂ ਤੱਕ ਉੱਥੇ ਅਲੱਗ-ਅਲੱਗ ਬਾਰਡਰਾਂ ਦੇ ਉੱਪਰ ਕਿਸਾਨਾਂ ਦੇ ਵੱਲੋਂ, ਮਜ਼ਦੂਰਾਂ ਦੇ ਵੱਲੋਂ ਰਹਿਣਾ, ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਔਰ ਬਲਦੀ ਦੇ ਉੱਪਰ ਤੇਲ ਪਾਉਣ ਵਾਲੀ ਇਹ ਕੰਗਣਾ ਰਣੌਤ ਜਿਹੜੀ ਹੈ, ਔਰ ਇਸ ਨੂੰ ਪਤਾ ਸੀ ਕਿ ਮੈਨੂੰ ਬਚਾ ਲੇਗਾ ਕੋਈ ਨਾ ਕੋਈ, ਪਰ ਕਾਨੂੰਨ ਸਾਡੇ ਦੇਸ਼ ਦਾ ਸਰਬੋਤਮ ਹੈ। ਸੰਵਿਧਾਨ ਦੇ ਵਿੱਚ ਲਿਖਿਆ ਇੱਕ ਇੱਕ ਜਿਹੜਾ ਅਨੁਛੇਦ ਹੈ, ਧਾਰਾ ਜਿਹੜੀ ਹੈ, ਉਹ ਕੋਈ ਐਵੇਂ ਨਹੀਂ ਲਿਖੀ ਗਈ। ਡਾਕਟਰ ਬੀ ਆਰ AMBADKar ਸਾਹਿਬ ਨੇ ਪਤਾ ਨਹੀਂ ਕਿੰਨੇ ਦੇਸ਼ਾਂ ਦਾ ਸੰਵਿਧਾਨ ਪੜ੍ਹਿਆ, ਸੰਵਿਧਾਨ ਪੜ੍ਹੇ, ਤਦ ਜਾ ਕੇ ਸੰਵਿਧਾਨ ਲਿਖਿਆ। ਸੋ ਇਸ ਕਰਕੇ ਕੰਗਣਾ ਰਣੌਤ ਬੁਰੀ ਤਰ੍ਹਾਂ ਮਤਲਬ ਸ਼ਰਮਿੰਦਗੀ ਦੇ ਵਿੱਚ ਪਛਤਾ ਰਹੀ ਹੈ, ਆਪਣੇ ਆਪ ਨੂੰ ਕੋਸ ਰਹੀ ਹੈ, ਆਪਣੇ ਆਪ ਨੂੰ ਇਹ ਮਹਿਸੂਸ ਕਰ ਰਹੀ ਹੈ ਕਿ ਸੱਚਮੁੱਚ ਮੇਰੇ ਕੋਲ ਬਹੁਤ ਵੱਡੀ ਗਲਤੀ ਹੋਈ ਹੈ। ਔਰ ਕੰਗਣਾ ਜੀ, ਪੰਜਾਬੀਆਂ ਦੇ ਦਿਲ ਤਾਂ ਤੁਸੀਂ ਸ਼ਾਇਦ ਹਿਮਾਚਲ ਵਾਲੇ ਕੀ ਜਾਣੋ, ਇਹਨਾਂ ਦੇ ਕੋਲ ਤਾਂ ਮਾਫੀ ਮਾਫੀ ਹੈ। ਔਰ ਜੇ ਫਿਰ ਧੌਣ ਦੇ ਵਿੱਚ ਕੋਈ ਕੀਲਾ ਅੜ ਜਾਵੇ ਤਾਂ ਫਿਰ ਇਹ ਪੰਜਾਬੀ ਕੱਢਣਾ ਵੀ ਜਾਣਦੇ ਨੇ। ਸੋ ਤੁਸੀਂ ਸੰਸਦ ਮੈਂਬਰ ਹੋ, ਰਿਸਪੈਕਟਡ ਵਾਲੀ ਤੁਹਾਡੀ ਮਤਲਬ ਕਹਿ ਸਕਦੇ ਆ ਕਿ ਅਹੁਦਾ ਹੈ, ਕਿਉਂਕਿ ਸੰਸਦ ਤੁਹਾਨੂੰ ਚੁਣ ਕੇ ਭੇਜਿਆ ਜਨਤਾ ਨੇ। ਔਰ ਕੀ ਤੁਹਾਡੀ ਜਿਹੜੀ ਲੋਕ ਸਭਾ ਹੈ ਉੱਥੋਂ ਦੇ ਲੋਕ ਤੁਹਾਡੇ ਤੋਂ ਖੁਸ਼ ਨੇ, ਖੁਸ਼ ਨੇ ਜਾਂ ਨਾ ਖੁਸ਼ ਨੇ? ਸੋ ਇਸ ਕਰਕੇ ਦੋਸਤੋ, ਬਠਿੰਡਾ ਦੀ ਮਾਨਯੋਗ ਅਦਾਲਤ ਦੇ ਵਿੱਚ ਕੰਗਣਾ ਨੂੰ ਫਿਜ਼ੀਕਲੀ ਪੇਸ਼ ਹੋਣਾ ਪਿਆ। ਕਹਿੰਦੇ ਕਿ ਜਦੋਂ ਆਈ ਸਭ ਤੋਂ ਪਹਿਲਾਂ ਰੈਸਟ ਹਾਊਸ ਦੇ ਵਿੱਚ ਉਹਨਾਂ ਨੇ ਸਟੇ ਕੀਤਾ, ਉਸ ਤੋਂ ਬਾਅਦ ਜੋ ਟਾਈਮ ਦਿੱਤਾ ਸੀ ਮਾਨਯੋਗ ਕੋਰਟ ਨੇ ਉਹ ਉਸ ਤੇ ਪਹੁੰਚੀ ਹੈ ਔਰ ਹੱਥ ਜੋੜ ਕੇ ਖੜੀ ਹੋ ਗਈ ਹੈ ਔਰ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ ਹੈ ਮਾਤਾ ਮਹਿੰਦਰ ਜੀ ਦੀ ਮਹਿੰਦਰ ਜੀ ਦੇ ਕੋਲੋਂ ਕਿ ਮੈਨੂੰ ਮਾਫ ਕਰ ਦਿਓ, ਮੈਂ ਬਹੁਤ ਵੱਡੀ ਭੁੱਲ ਕੀਤੀ ਹੈ, ਵਗੈਰਾ ਵਗੈਰਾ ਜੋ ਵੀ ਮਾਫੀ ਦੇ ਵਿੱਚ ਸ਼ਬਦ ਇਸਤੇਮਾਲ ਕੀਤੇ ਨੇ। ਪਰ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਹੈ ਕਿ ਕੰਗਣਾ ਜੀ, ਜੇ ਮਾਫੀ ਹੀ ਮੰਗਣੀ ਸੀ ਤਾਂ ਚਾਰ ਸਾਲ ਤੁਸੀਂ ਆਪਣੀ ਵੀ ਖੱਜਲ ਖੁਆਰੀ ਕਰਾਈ, ਤਾਂ ਮਾਤਾ ਮਹਿੰਦਰ ਕੌਰ ਜੀ ਜਿਹੜੀ ਕਿ ਇਸ ਸਮੇਂ ਕਾਫੀ ਉਮਰ ਦੇ ਵਿੱਚ ਹੈ, ਉਹਨਾਂ ਨੂੰ ਵੀ ਤੁਸੀਂ ਕਾਫੀ ਜ਼ਿਆਦਾ ਡਿਸਟਰਬ ਮੈਂਟਲੀ ਤੌਰ ਤੇ ਕੀਤਾ ਹੈ। ਸੋ ਇਸ ਕਰਕੇ ਦੋਸਤੋ, ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਦੋਂ ਅਰਦਾਸ ਕਰਦੇ ਹਾਂ, ਉੱਥੇ ਤਾਂ ਮਾਫੀ ਹੀ ਮਾਫੀ ਹੈ, ਉੱਥੇ ਸਜ਼ਾ ਨਹੀਂ ਹੈ। ਅਕਾਲ ਪੁਰਖ ਦੇ ਚਰਨਾਂ 'ਚ ਉੱਥੇ ਮਾਫੀ ਹੀ ਮਾਫੀ ਹੈ। ਉਹ ਕਦੇ ਵੀ ਕਿਹੜਾ ਮਾਂ-ਬਾਪ ਆਪਣੇ ਬੱਚੇ ਨੂੰ ਸਜ਼ਾ ਦੇ ਦੇਗਾ? ਨਹੀਂ ਦੇਗਾ। ਸੋ ਇਸ ਕਰਕੇ ਕੰਗਣਾ ਰਣੌਤ ਨੇ ਆਖਰਕਾਰ ਮਾਤਾ ਮਹਿੰਦਰ ਕੌਰ ਜੀ ਦੇ ਕੋਲੋਂ ਮਾਫੀ ਮੰਗ ਹੀ ਲਈ। ਜੁੜੇ ਰਹੋ POSU-NAMA ਚੈਨਲ ਦੇ ਨਾਲ।